ਪਹਿਲੀ ਵਾਰੀ ਜਿੱਦਾਂ ਮੈਂ ਨਾ ਕਰ ਦਿੱਤੀ ਸੀ, ਜਦੋਂ ਫਸਟ ਟਾਈਮ ਇਹਨਾਂ ਦੇ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਗੱਲ ਕਰਕੇ ਦੇਖ ਲਓ, ਤੇ ਮੈਂ ਇਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਨਹੀਂ, ਤੁਹਾਡਾ ਕਲਚਰ ਡਿਫਰੈਂਟ, ਲੈਂਗੁਏਜ ਡਿਫਰੈਂਟ, ਨਹੀਂ। ਫਿਰ ਉਸ ਤੋਂ ਬਾਅਦ ਪਾਪਾ ਨੇ ਕਿਹਾ ਕੋਈ ਗੱਲ ਨਹੀਂ, ਵੀ ਹੁਣ ਤੇ ਉਹ ਦੁਬਈ 'ਚ ਰਹਿੰਦਾ ਹੈ ਨਾ, ਉਹਨੂੰ ਵੀ ਹਿੰਦੀ ਆਉਂਦੀ ਹੈ, ਥੋੜਾ ਐਡਜਸਟ ਤੂੰ ਕਰ, ਥੋੜਾ ਉਹ ਕਰੇਗਾ। ਤੇ ਫਿਰ ਇਦਾਂ ਹਾਂ ਹੋ ਗਿਆ। ਹਾਂਜੀ।
ਅੱਛਾ, ਤੁਹਾਡਾ ਵਿਆਹ ਪੰਜਾਬੀ ਸਟਾਈਲ ਨਾਲ ਹੋਇਆ ਜਾਂ ਉਧਰ ਵਾਲੇ ਮਤਲਬ ਕਿ ਰਿਚੁਅਲਸ ਨਾਲ?
ਦੋਨਾਂ ਤਰ੍ਹਾਂ ਨਾਲ ਹੋਇਆ।
ਦੋਨਾਂ ਤਰ੍ਹਾਂ ਨਾਲ ਹੋਇਆ?
ਇੱਥੇ ਸਾਡਾ, ਹਾਂਜੀ, ਆਨੰਦ ਕਾਰਜ ਹੋਇਆ ਇੱਥੇ ਸਾਡਾ, ਤੇ ਉੱਥੇ ਜਾ ਕੇ ਇਹਨਾਂ ਦੇ ਹਿਸਾਬ ਦੇ ਨਾਲ ਹੋਇਆ, ਕੇਰਲਾ ਸਟਾਈਲ ਦੇ ਨਾਲ।
ਜੀ। ਅੱਛਾ, ਤੁਸੀਂ ਪੰਜਾਬ ਦੇ ਰਿਚੁਅਲਸ ਦੇਖੇ ਨਾ, ਕਿੱਦਾਂ ਦੇ ਲੱਗੇ ਤੁਹਾਨੂੰ?
मुझे इधर के फेस्टिवल्स वगैरह, फिर इधर के स्पेशली
ਰਿਚੁਅਲ।
रिचुअल्स मीन्स शादी में जो हुए ना,
हाँ।
ਰੀਤੀ ਰਿਵਾਜ।
इधर आके क्या क्या किया, जैसे वो मेहंदी।
मेहंदी वगैरह लगा दिया, फिर पिछले दिन में मेहंदी वगैरह लगा दिया, फिर क्या बोलते, कपड़े के शॉल वगैरह, हमारा उधर शॉल वगैरह डालते नहीं, इधर का शॉल डालते, ऐसे कुछ बहुत कुछ किया, फिर रिबन कटिंग, ऐसे वगैरह कुछ कर दिया, फिर शगुन देता है।
ਸਾਲੀਆਂ ਦਾ ਨਾਕਾ ਕਹਿੰਦੇ ਉਹਨਾਂ ਨੂੰ।
हाँ। <laughs> शगुन वगैरह देते हैं ना, और सब कुछ अच्छा अच्छा लग गया। हमारे उधर ऐसा कुछ नहीं है।
ਓਕੇ। ਤੇ ਤੁਹਾਨੂੰ ਉਧਰ ਦੇ ਮਤਲਬ ਕਲਚਰ ਕਿੱਦਾਂ ਦੇ ਲੱਗੇ? ਕੀ ਕੀ ਤੁਹਾਨੂੰ ਮਤਲਬ ਲੱਗਿਆ ਵੱਖਰਾ?
ਉਧਰ ਇਹ ਸੀਗਾ ਕਿ ਇੱਧਰ ਜਦੋਂ ਵਿਆਹ ਕੇ ਕੁੜੀ ਆਪਣੇ ਸਹੁਰੇ ਘਰ ਜਾਂਦੀ ਹੈ ਤਾਂ ਸੱਸ ਉਹਦੀ ਪਾਣੀ ਵਾਰਦੀ ਦੋਨਾਂ ਤੋਂ। ਉੱਥੇ ਇਦਾਂ ਨਹੀਂ ਸੀ, ਉਹਨਾਂ ਨੇ ਦੁੱਧ ਦੇ ਦੋ ਗਲਾਸ ਤੇ ਮਤਲਬ ਉਹਨਾਂ ਦੇ ਨਾ ਮਤਲਬ ਬਨਾਨਾ ਜਿਹੜਾ ਆ, ਮਤਲਬ ਕੇਲੇ, ਉਹਨੂੰ ਬੜਾ ਮਤਲਬ ਤਰਜੀਹ ਦਿੱਤੀ ਜਾਂਦੀ ਆ। ਤੇ ਉਹਨਾਂ ਨੇ ਸਾਨੂੰ ਦੋਨਾਂ ਨੂੰ ਇੱਕ ਇੱਕ ਉਹ ਦਿੱਤਾ ਤੇ ਉਹਨਾਂ ਨੇ ਨਹੀਂ ਸਾਨੂੰ ਖਿਲਾਇਆ, ਸਗੋਂ ਅੰਦਰ welcome ਕਰਕੇ ਤੇ ਇਹਨਾਂ ਨੇ ਮੈਨੂੰ ਤੇ ਮੈਂ ਇਹਨਾਂ ਨੂੰ ਖਿਲਾਇਆ, ਮਤਲਬ ਇਦਾਂ ਐਂਟਰੀ ਹੁੰਦੀ ਆ ਘਰ ਦੇ ਵਿੱਚ।
ਓਕੇ।
ਹਾਂ, ਇਹ ਮੈਨੂੰ ਬੜਾ ਇੰਟਰਸਟਿੰਗ ਲੱਗਾ ਸੀ।
ਠੀਕ ਹੈ।
ਹਾਂਜੀ।